ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਹੈ ਕਾਫੀ ਤਬਾਹੀ ਜਿਹੜੀ ਹੈ ਮਚੀ ਹੈ। ਜੇ ਗੱਲ ਕਰੀਏ ਅੰਮ੍ਰਿਤਸਰ ਦੇ ਹਲਕਾ Ajnala ਦੇ ਪਿੰਡ ਤਲਵੰਡੀ ਰਾਏ ਦਾਦੋ ਦੀ ਗੱਲ ਕਰੀਏ ਤਾਂ ਉੱਥੇ ਵੀ ਕਿਤੇ ਨਾ ਕਿਤੇ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਉਸੇ ਪਿੰਡ ਦੇ ਇੱਕ ਘਰ ਦੇ ਵਿੱਚ 8 ਸਾਲਾ ਬੱਚਾ ਅਵਿਜੋਤ ਸਿੰਘ ਨੂੰ ਇੱਕ ਗੰਭੀਰ ਬਿਮਾਰੀ ਸੀਗੀ। ਤੁਹਾਨੂੰ ਦੱਸ ਕਿ ਬਾੜ੍ਹ ਆਉਣ ਦੇ ਕਰਕੇ ਪੂਰਾ ਪਿੰਡ ਜਿਹੜਾ ਪਾਣੀ ਦੇ ਨਾਲ ਘਿਰ ਗਿਆ ਸੀਗਾ ਤਾਂ ਅਵਿਜੋਤ ਦਾ ਪੀਜੀਆਈ ਵਿੱਚ ਇਲਾਜ ਚੱਲਦਾ ਸੀ, ਜਿਸ ਤੋਂ ਬਾਅਦ ਅਵਿਜੋਤ ਸਿੰਘ ਦੀ ਜਿਹੜੀ ਹੈ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ ਅਸੀਂ ਅਵਿਜੋਤ ਸਿੰਘ ਦਾ ਸਾਰਾ ਜਿਹੜਾ ਖਰਚਾ ਸੀਗਾ ਮੈਡੀਕਲ ਦਾ ਉਹ ਖੁਦ ਅਸੀਂ ਕਰਾਂਗੇ। ਜਿਸ ਤੋਂ ਬਾਅਦ ਅੰਮ੍ਰਿਤਸਰ ਸਿਹਤ ਪ੍ਰਸ਼ਾਸਨ ਦੇ ਵੱਲੋਂ ਉਸ ਦਾ ਰੈਸਕਿਊ ਕੀਤਾ ਜਾਂਦਾ, ਉਸ ਦਾ ਸਾਰਾ ਜਿਹੜਾ ਇਲਾਜ ਹੈ ਉਸ ਦੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਲਗਾਤਾਰ ਸੋਨੂੰ ਸੂਦ ਵੱਲੋਂ ਵੀ ਉਸ ਬੱਚੇ ਨਾਲ ਮਿਲਿਆ ਜਾਂਦਾ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਉਸ ਬੱਚੇ ਨੂੰ ਮਿਲ ਰਹੀਆਂ ਸੀਗੀਆਂ ਤੇ ਲਗਾਤਾਰ ਅਰਦਾਸ ਕੀਤੀ ਜਾ ਰਹੀ ਸੀ ਕਿ ਜਲਦ ਤੋਂ ਜਿਹੜਾ ਬੱਚਾ ਸੀਗਾ ਅਵਿਜੋਤ ਸਿੰਘ ਉਹ ਫਿਰ ਤੋਂ ਠੀਕ ਹੋ ਸਕੇ। ਪਰ ਤੁਹਾਨੂੰ ਦੱਸ ਦਈਏ ਕਿ ਸੋਮਵਾਰ ਅਵਿਜੋਤ ਸਿੰਘ ਨੇ ਜਿਹੜਾ ਪੀਜੀਆਈ ਵਿੱਚ ਉਸਨੇ ਆਪਣਾ ਦਮ ਤੋੜਤਾ, ਜਿਸ ਤੋਂ ਬਾਅਦ ਅਸੀਂ ਅਵਿਜੋਤ ਸਿੰਘ ਦੇ ਘਰ ਵਿੱਚ ਜਿਹੜੇ ਆ ਉਹ ਪਹੁੰਚੇ ਹੈਗੇ। ਫਿਲਹਾਲ ਪਰਿਵਾਰ ਵਾਲਿਆਂ ਦਾ, ਪਿੰਡ ਵਾਲੇ ਇੱਥੇ ਪਹੁੰਚ ਰਹੇ ਆ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਆ, ਅਫਸੋਸ ਕਰਨ ਦੇ ਲਈ ਪਹੁੰਚੇ ਹੈਗੇ ਕਿਉਂਕਿ ਉਮੀਦ ਸੀਗੀ ਕਿ ਅਵਿਜੋਤ ਸਿੰਘ ਫਿਰ ਤੋਂ ਜਿਹੜਾ ਠੀਕ ਹੋ ਜਾਵੇਗਾ। ਤੁਹਾਨੂੰ ਦੱਸ ਕਿ 8 ਸਾਲ ਉਸ ਦੀ ਉਮਰ ਸੀਗੀ ਤੇ ਉਸ ਦੀ ਗੰਭੀਰ ਉਸ ਨੂੰ ਬਿਮਾਰੀ ਸੀਗੀ, ਲੰਗਸ ਦੀ ਜਿਹੜੀ ਆ ਗੰਭੀਰ ਬਿਮਾਰੀ ਸੀਗੀ, ਜਿਸ ਤੋਂ ਬਾਅਦ ਲਗਾਤਾਰ ਉਹ ਪਰੇਸ਼ਾਨ ਰਹਿੰਦਾ ਸੀਗਾ। ਪਰ ਸਰਕਾਰਾਂ ਵੱਲੋਂ ਜ਼ਰੂਰ ਯਤਨ ਕੀਤੇ ਗਏ ਸੀਗੇ ਕਿ ਉਸ ਦਾ ਇਲਾਜ ਕਰਵਾਇਆ ਜਾਵੇ, ਪਰ ਰੱਬ ਨੂੰ ਜਿਹੜਾ ਕੁਝ ਹੋਰ ਹੀ ਮਨਜ਼ੂਰ ਸੀਗਾ, ਜਿਸ ਦੇ ਚਲਦੇ ਅੱਜ ਜਿਹੜਾ ਅਵਿਜੋਤ ਸਿੰਘ ਹੈ ਉਹ ਇਸ ਦੁਨੀਆ ਵਿੱਚ ਨਹੀਂ ਰਿਹਾ, ਜਿਸ ਤੋਂ ਬਾਅਦ ਪੂਰੇ ਪਰਿਵਾਰ ਭਰ ਦੇ ਵਿੱਚ ਉਹ ਸ਼ੋਕ ਦੀ ਲਹਿਰ ਹੈਗੀ। ਫਿਲਹਾਲ ਪਰਿਵਾਰ ਵਾਲੇ ਅਸੀਂ ਨਾਲ ਨੇ, ਗੱਲਬਾਤ ਕਰਾਂਗੇ। ਅਵਿਜੋਤ ਸਿੰਘ ਦੇ ਪਿਤਾ ਜੀ ਨੇ ਸਾਡੇ ਨਾਲ ਨੇ। ਬਾਈ ਜੀ, ਕੋਸ਼ਿਸ਼ ਤੁਸੀਂ ਵੀ ਪੂਰੀ ਕੀਤੀ ਸੀਗੀ, ਲਗਾਤਾਰ ਵੱਖ-ਵੱਖ ਹਸਪਤਾਲ ਵਿੱਚ ਜਾ ਰਹੇ ਸੀਗੇ ਕਿ ਉਸ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਸੀਗੀ। ਹੜ੍ਹ ਆ ਜਾਂਦਾ, ਇਲਾਜ ਵਾਸਤੇ ਪੀਜੀਆਈ ਨਹੀਂ ਜਾਂਦਾ, ਉਸ ਤੋਂ ਬਾਅਦ ਰੈਸਕਿਊ ਕੀਤਾ ਜਾਂਦਾ, ਸਰਕਾਰ ਵੀ ਆਉਂਦੀ ਹੈ, ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਆਖਰੀ ਵਾਰ ਡਾਕਟਰ ਨੇ ਕੀ ਕਿਹਾ ਸੀਗਾ? ਕਿਉਂਕਿ ਇਲਾਜ ਸ਼ੁਰੂ ਕਰ ਦਿੱਤਾ ਗਿਆ ਸੀਗਾ, ਪੀਜੀਆਈ ਵਾਲੇ ਡਾਕਟਰ, ਏਮਸ ਦੇ ਡਾਕਟਰ ਨੇ ਵੀ ਉਸ ਦਾ ਇਲਾਜ ਕੀਤਾ ਸੀਗਾ। ਡਾਕਟਰ ਨੇ ਤੁਹਾਨੂੰ ਆਖਰੀ ਵਾਰ ਕਿਹਾ ਕੀ ਸੀਗਾ ਅਵਿਜੋਤ ਦੀ ਪੂਰੀ ਕੰਡੀਸ਼ਨ ਦੇ ਬਾਰੇ?
ਭਾਜੀ, ਕੰਡੀਸ਼ਨ ਬਾਰੇ ਉਹਨਾਂ ਨੇ ਕੁਝ ਨਹੀਂ ਆਖਿਆ, ਬੱਚਾ ਠੀਕ ਸਾਡਾ ਹੋ ਗਿਆ ਸੀ। ਇੱਥੋਂ ਜਦੋਂ ਖਾਲਸਾ ਏਡ ਵਾਲਿਆਂ ਖੜਿਆ ਸੀ ਨਾ ਸਰਕਾਰੀ ਹੋਸਪਿਟਲ, ਉੱਥੇ ਜਾ ਕੇ ਇਹਨਾਂ ਡਾਕਟਰਾਂ ਮੀਟਿੰਗ ਕੀਤੀ, ਮੀਟਿੰਗ ਕਰਕੇ ਉਹਨਾਂ ਬੀਬੀ ਨਾਨਕੀ ਹੋਸਪਿਟਲ ਕੀ ਹਾਲਤ ਹੈ, ਇੱਥੇ ਇਲਾਜ ਬੜਾ ਵਧੀਆ ਚੱਲ ਰਿਹਾ, ਠੀਕ ਹੋ ਗਿਆ। ਫਿਰ ਉਹਨਾਂ ਨੂੰ 6 ਤਰੀਕ ਨੂੰ ਆਪਾਂ ਇੱਥੇ ਦਾਖਲ ਕਰਵਾਇਆ ਅਤੇ 10 ਦਿਨ ਬਾਅਦ ਸਾਨੂੰ ਉੱਥੇ ਦਾਖਲ ਲੈ ਗਏ ਨੇ PGI। ਬੱਚਾ ਠੀਕ ਠਾਕ ਆ, ਕੋਈ ਗੱਲਬਾਤ ਹੀ ਨਹੀਂ, ਬੱਚਾ ਠੀਕ ਹੈ, ਗੱਲਾਂ ਕਰਦਾ, ਬਸ ਇਹੋ ਆਂਦਾ ਸੀ ਮੈਂ ਘਰ ਹੀ ਜਾਣਾ, ਘਰ ਦੀ ਉਹਨੂੰ ਪਰੇਸ਼ਾਨੀ ਸੀ ਜ਼ਿਆਦਾ, ਹੋਰ ਗੱਲ ਕੋਈ ਨਹੀਂ, ਠੀਕ ਹੋ ਗਿਆ ਸੀ। ਬਾਕੀ ਇਹ ਵੀ ਜਿਹੜਾ ਚਲੋ ਕਿਡਨੀਆਂ ਦਾ ਸੀ, ਬਾਕੀ ਚਲੋ ਜੇ ਵਿਚਾਰੇ ਨੂੰ ਲੈ ਆਉਂਦੇ ਸ਼ਾਇਦ ਹੋ ਸਕੇ ਬਚਿਆ ਹੀ ਰਹਿੰਦਾ। ਬਾਕੀ ਚਲੋ ਬੜਾ ਸਾਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ ਨਾਲ, ਸਾਰੀ ਸੰਗਤ, ਡਾਕਟਰ, ਜੋ ਭੈਣ ਭਰਾ ਸਾਰਿਆਂ ਹੀ ਬੜਾ ਵਧੀਆ ਸਾਥ ਦਿੱਤਾ। ਸਿਹਤ ਮੰਤਰੀ ਵੀ ਆਏ ਰਹੇ ਨੇ, Sonu Sood ਵੀ ਆਏ ਰਹੇ ਨੇ, ਉਹਨਾਂ ਬੜੀ ਮਦਦ ਕੀਤੀ। ਉਹਨਾਂ ਕਿ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਤਾਂ ਵੀ ਦੱਸਿਓ। ਉਹ ਫੋਨ ਵੀ ਕਰਦੇ ਰਹੇ ਨੇ, ਪਰ ਬੱਚਾ ਸਾਡਾ ਠੀਕ ਠਾਕ ਹੀ, ਕੋਈ ਗੱਲ ਨਹੀਂ, ਕਮੀ ਨਹੀਂ ਰਹੀ। ਬਾਕੀ ਜਿੰਨਾ ਚਿਰ ਉਹਦੀ ਲਿਖੀ ਸੀ, ਜਿੰਨਾ ਚਿਰ।
ਭਾਜੀ, ਅਸੀਂ ਵੇਖ ਰਹੇ ਸੀਗੇ, ਇਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ 5 ਸਾਲ ਤੱਕ ਤੁਹਾਡਾ ਬੱਚਾ ਬਿਲਕੁਲ ਤੰਦਰੁਸਤ ਸੀਗਾ, ਚੱਲਦਾ ਫਿਰਦਾ ਸੀਗਾ, ਉਸ ਤੋਂ ਬਾਅਦ ਅਚਾਨਕ ਕੀ ਹੋ ਗਿਆ? ਲੱਗਦਾ ਕਿ ਕੁਝ ਨਜ਼ਰ ਲੱਗ ਗਈ ਪਰਿਵਾਰ ਨੂੰ, ਕੀ ਹੋਇਆ ਸੀ ਅਚਾਨਕ?
ਇਹ ਭਾਜੀ ਨਜ਼ਰ ਵੀ ਚਲੋ ਜਿਹੜੀ ਲੱਗਣੀ ਲੱਗਣੀ, ਬਾਕੀ ਚਲੋ ਜਿੰਨਾ ਚਿਰ ਕਿਸਮਤ ਹੀ ਉਹਦੀ, ਜਿੰਨਾ ਚਿਰ ਆਲਨ ਜਲ ਹੀ ਕਰਮਾਂ 'ਚ ਉਹਦੇ। ਹਾਂਜੀ, ਉਹ ਨਜ਼ਰ 'ਚ ਜਿਹੜੀ ਚਲੋ ਕੀ ਲੱਗਣੀ ਸੀ ਵਿਚਾਰੇ ਨੂੰ, ਜਿੰਨਾ ਚਿਰ ਅੰਨ ਜਲ ਸੀ ਉਹਦਾ, ਜਿੰਨਾ ਚਿਰ ਰੋਟੀ ਪਾਣੀ ਕਰਮਾਂ 'ਚ ਸੀ ਓਨਾ ਚਿਰ ਖਾ ਗਿਆ, ਜਿੰਨਾ ਚਿਰ ਉਹ ਸਾਡਾ ਹੀ ਸਾਡਾ ਸੀ। ਬਾਕੀ ਉਹ ਤੰਦਰੁਸਤੀ ਰਹੇ ਮਹਾਰਾਜ ਗਾਂਹ।
ਸੋ ਬਿਲਕੁਲ ਅਵਜੋਤ ਨੂੰ ਲੈ ਕੇ ਲਗਾਤਾਰ ਅਰਦਾਸਾਂ ਕੀਤੀ ਜਾਂਦੀ ਪੰਜਾਬ ਭਰ ਦੇ ਵਿੱਚ ਕਿ ਠੀਕ ਹੋ ਜਾਏ, ਫਿਰ ਰੱਬ ਨੂੰ ਕੁਛ ਹੋਰ ਮਨਜ਼ੂਰ ਸੀਗਾ। ਫਿਲਹਾਲ ਅਵਜੋਤ ਸਿੰਘ ਦੀ ਮਾਤਾ ਜੀ ਵੀ ਨੇ, ਫਿਲਹਾਲ ਉਹ ਕੰਡੀਸ਼ਨ ਤੇ ਨਹੀਂ ਨੇ ਕਿਉਂਕਿ ਸਦਮਾ ਨੂੰ ਜਿਹੜਾ ਕਾਫੀ ਗਹਿਰਾ ਲੱਗਾ। ਚਾਚੀ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਵੀ ਚਾਚੀ ਜੀ ਵੱਲੋਂ ਹਰ ਵਾਰ ਅਵਜੋਤ ਸਿੰਘ ਨੂੰ ਵੱਖ-ਵੱਖ ਹਸਪਤਾਲ ਵਿੱਚ ਲਿਜਾਇਆ ਜਾਂਦਾ ਸੀਗਾ ਤੇ ਗੱਲਬਾਤ ਕਰਾਂਗੇ। ਚਾਚੀ ਅਵਜੋਤ ਜੀ ਦੀ ਚਾਚੀ ਸਾਡੇ ਨਾਲ ਨੇ। ਤੁਹਾਡੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਪੂਰੀਆਂ ਕੀਤੀਆਂ ਗਈਆਂ ਸੀਗੀਆਂ ਅਵਜੋਤ ਸਿੰਘ ਦਾ ਇਲਾਜ ਹੋ ਸਕੇ, ਉਹ ਘਰ ਤੋਂ ਫਿਰ ਤੋਂ ਤੰਦਰੁਸਤ ਹੋ ਕੇ ਆ ਸਕੇ, ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਜਦੋਂ 6 ਸਤੰਬਰ ਸੀਗੀ ਜਦੋਂ ਰੈਸਕਿਊ ਕੀਤਾ ਗਿਆ ਸੀਗਾ ਅਵਜੋਤ ਦਾ, ਤੁਸੀਂ ਵੀ ਨਾਲ ਸੀਗੇ ਉਹਨਾਂ ਦੇ, ਸਿਵਲ ਹਸਪਤਾਲ ਜਾਂਦੇ, ਉਸ ਤੋਂ ਬਾਅਦ ਗੁਰੂ ਨਾਨਕ ਦੇਵ ਅੰਮ੍ਰਿਤਸਰ ਜਾਂਦੇ, ਚੰਡੀਗੜ੍ਹ ਪੀਜੀਆਈ ਕਦੋਂ ਦਾਖਲ ਹੁੰਦਾ ਵਾ, ਉਸ ਬਾਰੇ ਥੋੜ੍ਹੀ ਜਾਣਕਾਰੀ।
ਪਹਿਲਾਂ ਤਾਂ 10 ਦਿਨ ਇੱਥੇ ਰਿਹਾ, ਫਿਰ ਸੋਮਵਾਰ ਮਤਲਬ ਹਫ਼ਤਾ ਪਹਿਲਾਂ ਇਹਨਾਂ ਨੂੰ PGI ਭੇਜਿਆ ਗਿਆ ਸੀਗਾ। ਸਾਨੂੰ ਕਹਿੰਦੇ ਕਿ ਇਹਨਾਂ ਨੂੰ PGI ਲੈ ਜਾਓ। ਤਾਂ ਫਿਰ ਅਸੀਂ ਡਾਕਟਰ ਵੱਡੇ ਨਾਲ ਗੱਲ ਕੀਤੀ ਸੀ ਕਿ ਬੱਚੇ ਦਾ ਮਤਲਬ ਕੋਈ ਕੰਡੀਸ਼ਨ ਠੀਕ ਸੀਗੀ ਬਟ ਜ਼ਿਆਦਾ ਨਹੀਂ ਹੋ ਰਹੀ ਸੀ, ਹੋਰ ਵੀ ਜਿਹੜੀ ਪੇਟ 'ਤੇ ਸਵੈਲਿੰਗ ਵੱਧਦੀ ਜਾ ਰਹੀ ਸੀ। ਅਸੀਂ ਕਿਹਾ ਕਿ ਸਾਨੂੰ PGI ਭੇਜਿਆ ਜਾਏ ਤਾਂ ਕਿ ਬੱਚਾ ਛੇਤੀ ਤੋਂ ਛੇਤੀ ਠੀਕ ਹੋ ਜਾਏ। ਉੱਥੇ ਗਿਆ ਸੀ, ਹਫ਼ਤਾ ਪਹਿਲਾਂ ਹੀ ਗਏ ਸੀਗੇ, ਸੋਮਵਾਰ ਆਪਾਂ ਗਏ ਸੀ ਹਫ਼ਤਾ। ਉੱਥੇ ਟਰੀਟਮੈਂਟ ਸ਼ੁਰੂ ਹੋ ਗਿਆ, ਐਮਰਜੈਂਸੀ ਵਾਰਡ ਵਿੱਚ ਰੱਖਿਆ ਗਿਆ 2 ਦਿਨ, ਅਤੇ ਜਿਹਦੇ ਨਾਲ ਫਿਰ ਉਹਨਾਂ ਨੇ ਬੈੱਡ ਮਤਲਬ ਫਿਫਥ ਫਲੋਰ 'ਤੇ ਸ਼ਿਫਟ ਕਰ ਦਿੱਤਾ ਸੀ ਅਭੀ ਨੂੰ। ਤਾਂ ਸਾਨੂੰ ਇਹ ਸੀ ਕਿ ਬੱਚੇ ਨੂੰ ਫਰਕ ਪੈ ਰਿਹਾ ਸੀ, ਟਰੀਟਮੈਂਟ ਵਧੀਆ ਚੱਲ ਰਿਹਾ ਸੀ, ਬਟ ਹਫ਼ਤੇ ਬਾਅਦ ਹੀ ਬਾਅਦ 'ਚ ਪਤਾ ਲੱਗਿਆ ਕਿ ਅਭੀ ਦੀ ਮਤਲਬ ਡੈਥ ਹੋ ਚੁੱਕੀ ਹੈ।
ਜਦੋਂ ਬਾੜ ਹਾੜਾ ਆਉਂਦਾ ਵਾ, ਪਾਣੀ ਪੂਰਾ ਇੱਥੇ ਇਰਦ ਗਿਰਦ ਆ ਚੁੱਕਾ ਸੀਗਾ ਪਿੰਡ ਦੇ, ਇਲਾਜ ਵਾਸਤੇ ਕਿੰਨੇ 1.5 ਮਹੀਨੇ ਬਾਅਦ ਪੀਜੀਆਈ ਜਾਂਦਾ ਸੀਗਾ ਅਵਜੋਤ?
ਨਹੀਂ, ਮਤਲਬ ਟਾਈਮ ਤਾਂ ਬਹੁਤ ਪੈ ਗਿਆ ਸੀ। ਜਿੱਦਾਂ ਪਹਿਲਾਂ ਮੈਡੀਸਨ ਚੱਲਦੀ ਪਈ ਸੀ ਘਰੇ, ਪਰ 15-20 ਦਿਨ ਤਾਂ ਟਰੀਟਮੈਂਟ ਬਿਲਕੁਲ ਨਹੀਂ ਹੋਇਆ ਕਿਉਂਕਿ ਸਾਡੇ ਚਾਰ ਚੁਫੇਰੇ ਹੀ ਪਾਣੀ ਸੀ, ਇਨਵਾਇਰਮੈਂਟ ਵੀ ਬਹੁਤ ਖਰਾਬ ਹੋ ਗਿਆ ਸੀ, ਇਸ ਕਰਕੇ ਬੱਚੇ ਨੂੰ ਕਿਤੇ ਨਹੀਂ ਲਿਜਾਇਆ ਗਿਆ। ਤਾਂ ਪਹਿਲਾਂ ਮਤਲਬ ਕਾਫੀ ਗੈਪ ਪੈ ਗਿਆ ਸੀ। ਮੈਡੀਸਨ ਲੈ ਕੇ ਗਏ ਸੀ, ਮਤਲਬ ਵੀਰ ਜੀ ਜੋ ਭਾਜੀ ਆ ਮੇਰੇ ਵੱਡੇ ਵੀਰ ਜੀ ਆ, ਉਹ ਲੈ ਕੇ ਗਏ ਸੀਗੇ ਅਭੀ ਨੂੰ, ਬਟ ਉਹ ਉਸ ਟਾਈਮ ਟਰੀਟਮੈਂਟ ਹੋਇਆ ਸੀ, ਬਟ ਮੈਡੀਸਨ ਲੈ ਕੇ ਘਰੇ ਵਾਪਸ ਆ ਗਏ ਸੀਗੇ। ਤੋਂ ਪਾਣੀ ਦੇ ਕਾਰਨ ਜ਼ਿਆਦਾ ਹੀ ਬੱਚੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਿਗੜ ਗਈ ਸੀ।
ਤੇ ਸੋਨੂੰ ਸੂਦ ਵੱਲੋਂ ਪਹਿਲਾਂ ਵੀ ਜਦੋਂ ਠੀਕ ਸੀਗਾ ਉਸ ਦਾ ਇਲਾਜ ਦਾ ਸਾਰਾ ਖਰਚਾ ਚੱਕਣ ਦਾ ਜ਼ਿੰਮਾ ਚੱਕਿਆ ਸੀਗਾ। ਹੁਣ ਉਹ ਸੋਨੂੰ ਸੂਦ ਵੱਲੋਂ ਇੱਕ ਟਵੀਟ ਕੀਤਾ ਗਿਆ ਕਿ ਜਿੰਦਾ ਮਤਲਬ ਬਹੁਤ ਅਫਸੋਸ ਹੋਇਆ ਕਿ ਅਵਜੋਤ ਸਿੰਘ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਪਰਿਵਾਰ ਵਾਲਿਆਂ ਨੂੰ ਮੈਂ ਪੂਰਾ ਸਾਥ ਦੇਵਾਂਗਾ, ਸਹਿਯੋਗ ਦੇਵਾਂਗਾ। ਇਸ ਤਰ੍ਹਾਂ ਕਿਸੇ ਹੋਰ ਵੀ ਸੈਲੀਬ੍ਰਿਟੀ ਜਾਂ ਸਰਕਾਰ ਦਾ ਕੋਈ ਤੁਹਾਡੇ ਨਾਲ ਰਾਬਤਾ ਹੋਇਆ ਕੁਛ ਇਸ ਤਰ੍ਹਾਂ ਦਾ?
ਨਹੀਂ, ਇੱਕ ਸੋਨੂੰ ਸੂਦ, ਇੱਕ ਖਾਲਸਾ ਏਡ ਵਾਲੇ ਪਹੁੰਚੇ ਸੀ ਸਾਡੇ ਕੋਲ। ਉਹ ਜਿੰਨਾ ਹੋ ਸਕਿਆ ਕਰਕੇ ਗਏ ਆ, ਮਤਲਬ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਆ। ਖਾਲਸਾ ਏਡ ਵਾਲੇ ਤੇ ਸੋਨੂੰ ਸੂਦ ਹੀ ਪਹੁੰਚੇ ਆ, ਹੋਰ ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ। ਉੱਥੇ ਅੰਮ੍ਰਿਤਸਰ ਗਏ ਸੀ ਸਿਹਤ ਮੰਤਰੀ, ਉਹਨਾਂ ਨੇ ਉੱਥੇ ਸਾਥ ਦਿੱਤਾ ਸੀ। ਇੱਥੇ ਸਿਰਫ ਸੋਨੂੰ ਸੂਦ ਤੇ ਖਾਲਸਾ ਏਡ ਵਾਲੇ ਸਾਡੇ ਘਰੇ ਆਏ ਆ, ਉਹ ਦੁੱਖ ਸਾਂਝਾ ਕਰਕੇ ਗਏ ਆ।
ਤੇ ਅਵਜੋਤ ਦੇ ਹੋਰ ਕਿੰਨੇ ਭੈਣ ਭਰਾ ਹੈਗੇ ਨੇ?
ਮਤਲਬ ਇਹ ਤਿੰਨ ਬ੍ਰਦਰ ਹੀ ਆ, ਤਾਂ ਇਹ ਅਭਿਜੋਤ ਦੂਸਰੇ ਨੰਬਰ 'ਤੇ ਸੀਗਾ, ਤਾਂ ਇਹਦਾ ਵੱਡਾ ਇੱਕ ਹੋਰ ਬ੍ਰਦਰ ਆ ਤੇ ਇੱਕ ਛੋਟਾ, ਤਿੰਨ ਬ੍ਰਦਰ ਸੀਗੇ।
ਤੇ ਜਦੋਂ ਅਵਜੋਤ ਦੇ ਬਾਕੀ ਭਰਾਵਾਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਭਰਾ ਇਸ ਦੁਨੀਆ ਤੇ ਨਹੀਂ ਰਿਹਾ, ਉਹਨਾਂ ਦੇ ਕੀ ਹਾਲਾਤ ਸੀਗੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ?
ਇੱਕ ਛੋਟੇ ਨੂੰ ਤਾਂ ਮਤਲਬ ਹਜੇ ਬਿਲਕੁਲ ਬਚਪਨਾ ਵਾ ਉਹਦਾ, ਉਹਦੇ ਬਿਲਕੁਲ ਨਾ ਸਮਝ ਆ, ਉਹਨੂੰ ਕੁਛ ਨਹੀਂ ਪਤਾ। ਵੱਡਾ ਉਹਨੂੰ ਪੂਰਾ ਪਤਾ ਵਾ, ਉਹ ਬਹੁਤ ਮਤਲਬ ਉਹ ਵੀ ਇਸ ਸਮੇਂ ਸਦਮੇ ਦੇ ਵਿੱਚ ਹੀ ਆ, ਜਿੱਦਾਂ ਕਿ ਉਹਨੂੰ ਫੀਵਰ ਵੀ ਬਹੁਤ ਜ਼ਿਆਦਾ ਹੋਇਆ ਪਿਆ ਵਾ, ਉਹਨੂੰ ਕੋਈ ਸਮਝ ਨਹੀਂ ਲੱਗਦੀ ਪਈ, ਨਾ ਕੁਛ ਖਾ ਰਿਹਾ ਨਾ ਕੁਛ ਪੀ ਰਿਹਾ ਉਹ, ਬਸ ਉਸ ਦਿਨ ਦਾ ਹੀ।
ਅਸੀਂ ਜਦੋਂ ਸਿਵਲ ਹਸਪਤਾਲ ਅਜਨਾਲਾ ਲੈ ਕੇ ਗਏ ਸੀਗੇ ਅਵਜੋਤ ਨੂੰ, ਤਦ ਵੀ ਵਿਚਾਰਾ ਕਾਫੀ ਪਰੇਸ਼ਾਨ ਸੀਗਾ, ਮਤਲਬ ਰੋਂਦਾ ਹੀ ਰਿਹਾ ਸੀਗਾ ਤਦ ਵੀ, ਕਿਉਂਕਿ ਇਹਨਾਂ ਦੀ ਗੋਦੇ 'ਤੇ ਸੀਗਾ, ਕਦੇ ਤੁਹਾਡੀ ਗੋਦ 'ਤੇ ਸੀਗਾ। ਉਹ ਵਿਚਾਰਾ ਤਦ ਵੀ ਉੱਥੇ ਰੋਂਦਾ ਪਿਆ, ਪੀੜਾ ਲੱਗਦਾ ਉਹਨੂੰ ਸੀਗੀ ਕੋਈ।
ਉਹ ਕਹਿੰਦਾ ਕਿ ਮੈਂ ਘਰੇ ਰਹਿਣਾ, ਕਿਤੇ ਜਾਣਾ ਨਹੀਂ ਆ, ਬਸ ਘਰ ਹੀ ਜ਼ਿਆਦਾ ਕਹਿੰਦੇ ਕਿ ਮੈਂ ਘਰੇ ਜਾਣਾ ਵਾ, ਹਸਪੀਟਲ ਤੋਂ ਤਾਂ ਬਹੁਤ ਡਰਦਾ ਸੀ। ਹਾਂਜੀ।
ਸੋ ਬਿਲਕੁਲ ਅਵਜੋਤ ਦੀ ਦਾਦੀ ਜੀ ਸਾਡੇ ਨਾਲ ਨੇ, ਅਸੀਂ ਦਾਦੀ ਜੀ ਨਾਲ ਉਸ ਦਿਨ ਵੀ ਗੱਲਬਾਤ ਕੀਤੀ। ਦਾਦੀ ਜੀ ਆਹੀ ਕਹਿਣਾ ਸੀਗਾ ਕਿ ਰੱਬ ਬਸ ਮਿਹਰ ਕਰੇ, ਮੇਰੇ ਬੱਚੇ ਨੂੰ ਬਚਾ ਲਿੱਤਾ ਜਾਵੇ। ਅਰਦਾਸ ਤੁਸੀਂ ਵੀ ਪੂਰੀ ਕੀਤੀ, ਪੰਜਾਬ ਵਾਸਤੇ ਨੇ ਵੀ ਅਰਦਾਸ ਕੀਤੀ, ਅਸੀਂ ਵੀ ਅਰਦਾਸ ਕੀਤੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਅੱਜ ਅਵਜੋਤ ਇਸ ਦੁਨੀਆ ਵਿੱਚ ਨਹੀਂ ਰਿਹਾ। ਜਦੋਂ ਤੁਹਾਨੂੰ ਪਤਾ ਲੱਗਦਾ ਵਾ, ਕੀ ਹਾਲਾਤ ਸੀਗੇ ਸਾਰੇ?
ਹਾਲਾਤ ਉਹਦੇ ਇਹੀ PGI ਖੜਿਆ ਵਿਚਾਰੇ ਨੂੰ, ਜਦੋਂ ਉਹਦੀ ਲੱਗੀ ਸੀ ਤੇ ਜਾਨ ਨਿਕਲਣ ਲੱਗੀ, ਇਹੀ ਆਂਦੀ ਵੀ ਮੈਨੂੰ ਹਾਏ ਬੀਬੀ ਕੋਲ ਲੈ ਜਾਓ, ਬੀਬੀ ਕੋਲ, ਇਹੀ ਕਹਿੰਦਾ ਸੀ ਬੀਬੀ ਕੋਲ ਲੈ ਜਾਓ, ਬਸ ਇੰਨੀ ਗੱਲ ਹੀ ਕਹਿੰਦਾ ਸੀ ਫਿਰ ਬਸ।
ਮਾਤਾ ਜੀ, ਕੀ ਪਤਾ ਜੀ ਤੁਹਾਨੂੰ ਕਿ ਅਕਸਰ ਅਵਜੋਤ ਕਹਿੰਦਾ ਸੀਗਾ ਕਿ ਮੈਨੂੰ ਘਰ ਲੈ ਜਾਓ, ਘਰ ਲੈ ਜਾਓ, ਪਰ ਉਹ ਹਮੇਸ਼ਾ ਲਈ ਘਰ ਆ ਜਾਊਗਾ, ਪਰ ਚੁੱਪਚਾਪ ਆਊਗਾ ਘਰ।
ਅਸੀਂ ਤਾਂ ਆਖਿਆ ਵੀ ਚੱਲ ਘਰ ਗਿਆ ਦਿਹਾੜੀ ਠੀਕ ਹੋ ਜਾਏਗਾ, ਪਰ ਨਹੀਂ, ਸਾਨੂੰ ਛੁੱਟੀ ਨਹੀਂ ਦਿੱਤੀ। ਉਹਨਾਂ ਆਖਿਆ ਵੀ ਨਹੀਂ, ਅਸੀਂ ਛੁੱਟੀ ਨਹੀਂ ਦੇ ਸਕਦੇ, ਅਸੀਂ ਤੁਹਾਨੂੰ PGI ਘੱਲਣਾ, ਸਾਨੂੰ ਆਰਡਰ ਨਹੀਂ ਪਿੱਛਾਂ ਘੱਲਣ ਦਾ, ਤੁਹਾਨੂੰ ਅੱਗੇ ਹੀ ਘੱਲਣਾ।
ਤੁਹਾਡਾ ਪਿਆਰ ਕਾਫੀ ਸੀਗਾ, ਤੁਸੀਂ ਯਤਨ ਬਹੁਤ ਕੀਤੇ ਸੀਗੇ, ਸਾਰੇ ਹਸਪਤਾਲ ਵਿੱਚ ਤੁਸੀਂ ਗਏ ਸੀਗੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਪਿਆਰ ਤੇ ਬਹੁਤ ਜ਼ਿਆਦਾ ਹੀ, ਨਹੀਂ ਰਹਿੰਦਾ ਮੇਥੋਂ ਬਗੈਰ। ਕਿਤੇ ਵੀ ਜਾਣਾ, ਆਖਣਾ ਬੀਬੀ ਤੇਰੇ ਮੈਂ ਨਾਲ ਹੀ ਜਾਣਾ, ਰਹਿਣਾ ਨਹੀਂ। ਉਹ ਸਾਡੇ ਤੋਂ ਬਗੈਰ ਕਿਤੇ ਰਹਿੰਦਾ ਨਹੀਂ, ਦਾਦੀ ਤੋਂ ਬਗੈਰ। ਪਿਆਰ ਤੇ ਬਹੁਤ ਜ਼ਿਆਦਾ ਸੀ।
ਸੋ ਬਿਲਕੁਲ ਫਿਲਹਾਲ ਹਾਲਾਤ ਨਹੀਂ ਹੈਗੇ ਘਰ ਵਾਲਿਆਂ ਦੇ ਗੱਲ ਕਰਨ ਦੇ ਲਈ। ਮਾਤਾ ਜੀ ਦੀ ਵੀ ਤੁਸੀਂ ਕੰਡੀਸ਼ਨ ਵੇਖੀ ਆ, ਉਹ ਸਦਮੇ ਤੇ ਨੇ, ਉਹ ਕੁਝ ਬੋਲ ਹੀ ਨਹੀਂ ਪਾ ਰਹੇ, ਕਿਉਂਕਿ ਕਾਫੀ ਵੱਡਾ ਸਦਮਾ ਜਿਹੜਾ ਅਵਿਜੋਤ ਸਿੰਘ ਦੇ ਪਰਿਵਾਰ ਨੂੰ ਲੱਗਾ, ਪੂਰੇ ਪਿੰਡ ਨੂੰ ਲੱਗਾ ਹੈਗਾ। ਪਿੰਡ ਵਾਲੇ ਲਗਾਤਾਰ ਇੱਥੇ ਪਹੁੰਚ ਰਹੇ ਹੈਗੇ ਆ। ਯਤਨ ਸਰਕਾਰਾਂ ਵੱਲੋਂ ਵੀ ਕੀਤੇ ਗਏ ਸੀਗੇ, ਪਰਿਵਾਰ ਦੇ ਵੱਲੋਂ ਵੀ ਕੀਤੇ ਗਏ ਸੀ ਕਿ ਅਵਜੋਤ ਸਿੰਘ ਨੂੰ ਅਸੀਂ ਬਚਾ ਲਈਏ, ਉਸ ਦਾ ਇਲਾਜ ਜਿਹੜਾ ਕਰਵਾਇਆ ਜਾਵੇ, ਪਰ ਰੱਬ ਨੂੰ ਜਿਹੜਾ ਕੁਝ ਹੋਰ ਹੀ ਮਨਜ਼ੂਰ ਸੀਗਾ, ਜਿਸ ਤੋਂ ਬਾਅਦ ਸੋਮਵਾਰ ਅਵਜੋਤ ਦੇ ਵੱਲੋਂ ਆਖਰੀ ਸਾਹ ਲਿੱਤੇ ਜਾਂਦੇ ਹੈਗੇ ਆ। ਜਿਸ ਤੋਂ ਬਾਅਦ ਅੱਜ ਅਸੀਂ ਉਸ ਦੇ ਘਰ ਪੁੱਜੇ, ਤਲਵੰਡੀ ਰਾਏ ਦਾਦੋ ਉਸ ਦਾ ਘਰ ਜਿਹੜਾ ਸੀਗਾ Ajnala ਹਲਕੇ ਦੇ ਵਿੱਚ, ਜਿੱਥੇ ਪਰਿਵਾਰ ਵਾਲਿਆਂ ਦਾ ਤੇ ਪਿੰਡ ਵਾਲਿਆਂ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੈ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, Ajnala, ਅੰਮ੍ਰਿਤਸਰ।